ਪਿੰਡਾਂ আর ਸ਼ਹਿਰਾਂ ਕੇ ਜੋੱਕਾ ਮੈਂ ਨਾ ਜਿਆਦਾ ਫਰਕ ਹੈ ਨਾ ਪਿੰਡਾਂ ਵਾਲੇ ਦਾ ਵਿਚਾਰੇ ਥਾਪੜੇ ਖਾ ਖਾ ਪੱਕੇ ਵੀ ਹੋਆ চাচਾ ਲਵੇ ਨੂੰ ਆਇਆ ਉਹ ਥਾਪੜਾ ਮਾਰ ਗਿਆ ਡੈਡੀ ਲਵੇ ਨੂੰ ਆਇਆ ਉਹਨੇ ਥਾਪੜਾ ਮਾਰ दिया ਤੇ ਸ਼ਹਿਰਾਂ ਕੇ ਜੋੱਕ ਪੋਲੇ ਪੋਲੇ ਜੇ ਥੱਪੜ ਮਾਰਨਾ ਤਾਂ ਦੂਰ ਉਹਨਕੇ ਘਰ ਕੇ ਕੂਰਦੇ ਵੀ ਨਹੀਂ ਜੇ ਕਦੇ ਗਲਤੀ ਗੱਲ ਕੋਈ ਕੂਰ ਵੀ ਦੱਸ ਉਸਕਾ ਡੈਡੀ ਕਹਿੰਦਾ rahul ਇਹ ਕਿਆ ਕਰ ਰਹੇ ਹੋ ਤੁਮਨੇ ਮੇਰਾ ਕੰਮ ਕੀ ਸਾਰੇ ਕੀ ਭੈਣ ਕੱਟਦੀ ਤੁਮਨੇ ਸਾਈਡ ਮੇਂ ਖੇਲਨਾ تھا ਉਸਕੀ ਮੰਮੀ ਜੀ ਦੀ ਆਜੇਗੀ ਪੰਕਜ ਇਹ ਤੁਮ ਕਿਆ ਬੋਲ ਰਹੇ ਹੋ rahul ਕੋ ਤੁਮੇ ਤਮੀਜ਼ ਹੈ ਜਾਂ ਨਹੀਂ ਹੈ ਬੱਚੋ ਸੇ ਐਸੇ ਬਾਤ ਕਰਤੇ ਹੈ ਸੌਰੀ ਬ ਨਹੀਂ ਮੈਂ ਜਾ ਰਹੀ ਹਾਂ ਆਪਣੇ ਪਿੱਕ ਕੇ ਜੇ ਉਸ ਦਾ ਡੈਡੀ ਵੀ ਉਸ ਦੀ ਮੰਗਿਆ ਕਾ ਝੁਕ ਜਾਏਗਾ ਸੌਰੀ ਬੇਟਾ ਸੌਰੀ ਜਾਨੇ ਮਨ ਅੱਗੇ ਸੇ ਨਹੀਂ ਬੋਲੂਗਾ ਤੇ ਇਧਰ ਪਿੰਡਾਂ ਵਾਲੇ ਜਵਾਗ ਜੇ ਕੋਈ ਗਲਤੀ ਕਰਦਾ ਜੇ ਜੁਨ ਕੀ ਮਾਮਾ ਆ ਜਾਣਦਾ ਤੇਰੇ ਬਾਪ ਨੂੰ ਉਹ ਵੱਟੇਗਾ ਤੈਨੂੰ ਮੈਂ ਤਾਂ ਤੈਨੂੰ ਬਹੁਤ ਕੁੱਟ ਲਿਆ ਇਹ ਬਹੁ ਆ ਕ ਤੇਰੀ ਕਸਰ ਕੱਢੇਗਾ ਇੱਕ ਸ਼ਹਿਰੀ ਜਵਾਗ ਜਾਂ ਮੇਰਾ ਦੋਸਤ ਹੋਏ ਕਰੇਦਾ ਉਹ ਆਜੇ ਦਾ ਖੇਤਾਂ ਮੈਂ ਇੱਕ ਵਾਰੀ ਬਈ ਹਮੇ ਲੱਕੜੀਆਂ ਵੱਡਣ ਭਾਗੇ ਨੇ ਉਹਨਾਂ ਗਡਾਸੀ ਲੈਗਾ ਪੂਰੀ ਫੀਲਿੰਗ ਲੈ ਰਿਆ ਵੈਲੀਆਂ ਵਾਲੀ ਉੱਪਰੋਂ ਉਸ ਦੀ ਮੰਮੀ ਆ ਫੋਨ ਆ ਗਿਆ हाँ जी मम्मा मैं हैरी के साथ खेत में आया हुआ हूँ उसकी मम्मी कह रही बेटा यहाँ क्या कर रहे हो आप गांव में आप यहाँ वहाँ गर्मी है बहुत नहीं मम्मा मैंने ट्रैक्टर सीखना है और कह रही चल जल्दी आ जाना मम्मा मैं आपको बताता हूँ हैरी ना कूलिप लगाता है लेकिन मैंने नहीं लगाई क्योंकि मैं अच्छा बच्चा हूँ फिर तो उसकी मम्मी गरी अगर ये कूलिप लगाता है तो तू इसके साथ क्या कर रहा है ਮम्मा ਮੈਂ ਤਾਂ ਸਿਰਫ ਟਰੈਕਟਰ ਸਿੱਖਣ ਆਇਆ ਹਾਂ ਮੇਰਾ ਦੋਸਤ ਤਾਂ ਉਹ ਐਮਐਲਏ ਦਾ ਲੜਕਾ ਹੈ ਇਹ ਤਾਂ ਪੈਂਡੂ ਐਸੇ ਹੀ ਮੈਂ ਬਸ ਇਨਸੇ ਤਾਂ ਮੇਰੇ ਮਤਲਬ ਹੈ ਟਰੈਕਟਰ ਸਿੱਖਣਾ ਹੈ ਇਸ ਲਈ ਆਇਆ ਖੂਆ ਹੂੰ ਬੜਾਈ ਕਰ ਮम्मा ਮੈਂ ਬਹੁਤ ਅੱਛਾ ਹੂੰ ਮੈਂ ਨਹੀਂ ਕੋਲੀ ਪਲਗਾਤਾ ਇਹ ਲਗਾਤਾ ਹੈ ਅਰ ਮੈਂ ਲਾਂਦਾ ਵੀ ਨਹੀਂ ਉਹੀ ਝੂਠਾ ਬਦਨਾਮ ਕਰਦੀ ਆ ਵੀ ਉਸकी ਮਾਂ ਕਹੇਗੀ ਵੀ ਮੇਰਾ ਬੱਚਾ ਤਾਂ ਇਤਨਾ ਅੱਛਾ ਹੈ ਪਰਾਂ ਵਾਲੇ ਦੇ ਕੋਈ ਵੀ ਗਲਤੀ ਹੋ ਜੇ ਜਦ ਇਹ ਮੰਨ ਲੈ ਕਹਿੰਦੇ ਸੌਰੀ ਮੰਮਾ ਸੌਰੀ ਪਾਪਾ ਅਗੇ ਸੇ ਨਹੀਂ ਕਰੂੰਗਾ ਪੱਕਾ ਪ੍ਰੋਮਿਸ ਜੇ ਪਿੰਡ ਵਾਲੇ ਦੇ ਕਿਸੇ ਤੇ ਗਲਤੀ ਹੋ ਜੇ ਉਹ ਭੈਣ ਮੰਨਦੀ ਹੀ ਨਹੀਂ ਕਹਿੰਦੇ ਲੈ ਮੰਨ ਤਾਂ ਕਰਿਆ ਹੀ ਨਹੀਂ ਕਿਹੜਾ ਬਹਿਣ ਚੁੱਧ ਕਰਿਆ ਮੰਨ ਐ ਇਹ ਜੇ ਕੰਮ ਕਰਦੇ ਹੀ ਨਹੀਂ ਨਾ ਮੈਂ ਨਹੀਂ ਸੌ ਪਾਦੇ ਜਮ ਲਾ ਕਿਹੜਾ ਬੰਦਾ ਜਿਹੜੇ ਬੰਦੇ ਵਗ੍ਹਾ ਲੈ ਕੇ ਜਾਂ ਹਨ ਨੂੰ ਅੱਖਾਂ ਕੱਢਦੇ ਜੇ ਦੱਸਿਆ ਸਲੇ ਤੁਹਾਨੂੰ ਤੇਰੀ ਖੈਰ ਨਹੀਂ ਉਹ ਡਰਦਾ ਦੱਸਦਾ ਹੀ ਨਹੀਂ ਵੀ ਲਾਰੇ ਬੱਚੇ ਨੇ ਇਹ ਗਲਤੀ ਕਰੀ ਆ